ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਦਿੱਲੀ ਵਿੱਚ ਬੀਤੇ ਦਿਨ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਗਿਆ, ਪਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਚੋਣਾਂ ਦੀਆਂ ਤਰੀਕਾਂ ਤੋਂ ਵੱਧ ਸਿਆਸੀ ਪਾਰਟੀਆਂ ਵੱਲੋਂ ਵੋਟਰਾਂ ਨੂੰ ਲੁਭਾਉਣ ਲਈ ਕੀਤੇ ਜਾ ਰਹੇ ਐਲਾਨਾਂ ਦੀ ਜ਼ਿਆਦਾ ਚਰਚਾ ਹੋ ਰਹੀ ਹੈ। ਭਾਵੇਂ ਉਹ ਮਹਿਲਾ ਸਨਮਾਨ ਯੋਜਨਾ ਹੋਵੇ, ਪਿਆਰੀ ਦੀਦੀ ਯੋਜਨਾ ਹੋਵੇ ਜਾਂ ਇਸ ਤਰ੍ਹਾਂ ਦੀ ਕਈ ਹੋਰ ਸਕੀਮਾਂ ਹੋਣ, ਪਰ ਅਸਲੀਅਤ ਤਾਂ ਇਹ ਹੈ ਕਿ ਅਸਲ ਮੁੱਦਿਆਂ ਦੀ ਗੂੰਜ ਇਹਨਾਂ ਵਾਅਦਿਆਂ ਵਿੱਚ ਕਿਤੇ ਨਾ ਕਿਤੇ ਦਬਦੀ ਨਜ਼ਰ ਆ ਰਹੀ ਹੈ। ਦਿੱਲੀ, ਜੋ ਇੱਕ ਮਹਾਨਗਰ ਤੋਂ ਵੱਧ ਦੇਸ਼ ਦਾ ਦਿਲ ਹੈ, ਹੁਣ ਇਸ ਸਮੇਂ ਇਸੇ ਦਿੱਲੀ ਅੱਗੇ ਸਵਾਲ ਇਹ ਹੈ ਕਿ ਇਹ ਮੁਫਤ ਦੀ ਰਾਜਨੀਤੀ 'ਚ ਫਸ ਕੇ ਅਸਲ ਸਮੱਸਿਆਵਾਂ ਨੂੰ ਭੁੱਲ ਜਾਵਣਗੇ ਜਾਂ ਹਵਾ ਪ੍ਰਦੂਸ਼ਣ, ਯਮੁਨਾ ਦੀ ਸਫਾਈ, ਆਵਾਜਾਈ ਵਿੱਚ ਸੁਧਾਰ ਅਤੇ ਰਾਜਧਾਨੀ ਦਾ ਸਰਵਪੱਖੀ ਵਿਕਾਸ, ਕੀ ਹੁਣ ਇਹਨਾਂ ਮੁੱਦਿਆਂ ਨੂੰ ਚੋਣ ਏਜੰਡੇ ਵਿੱਚ ਥਾਂ ਨਹੀਂ ਰੱਖਦੇ? ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੀਆਂ ਕੁਝ ਚੋਣਾਂ ਵਿੱਚ ਅਸੀਂ ਵੇਖਿਆ ਹੈ ਕਿ ਜਨਤਾ ਨੂੰ ਲੁਭਾਉਣ ਲਈ ਮੁਫਤ ਸਕੀਮਾਂ ਦੇ ਐਲਾਨ ਵਧਦੇ ਹੀ ਜਾ ਰਹੇ ਨੇ। ਮਹਿਲਾ ਸਨਮਾਨ ਯੋਜਨਾ, ਇਹ ਯੋਜਨਾ aam aadmi party ਵੱਲੋਂ ਹਾਲ ਹੀ 'ਚ ਐਲਾਨੀ ਗਈ ਸੀ। ਇਸ ਯੋਜਨਾ ਰਾਹੀਂ ਔਰਤਾਂ ਦੇ ਬੈਂਕ ਖਾਤਿਆਂ ਵਿੱਚ ਸਿੱਧੇ ਵਿੱਤੀ ਲਾਭ ਪਹੁੰਚਾਉਣ ਦਾ ਵਾਅਦਾ ਕੀਤਾ ਗਿਆ ਸੀ। ਹੁਣ ਇਸੇ ਨੂੰ ਦੇਖਦੇ ਹੋਏ ਕਾਂਗਰਸ ਵੀ ਪਿੱਛੇ ਨਹੀਂ ਹਟੀ। ਇਸ ਦੇ ਜਵਾਬ ਵਿੱਚ ਕਾਂਗਰਸ ਨੇ ਪਿਆਰੀ ਦੀਦੀ ਯੋਜਨਾ ਦਾ ਐਲਾਨ ਕੀਤਾ, ਜੋ ਕਿ ਕਰਨਾਟਕ ਦੀ ਗ੍ਰਹਿ ਲਕਸ਼ਮੀ ਯੋਜਨਾ ਤੋਂ ਪ੍ਰੇਰਿਤ ਹੈ। ਜੇਕਰ ਦੇਖਿਆ ਜਾਵੇ ਤਾਂ ਮੁਫਤ ਦੀਆਂ ਰਿਉੜੀਆਂ ਦੀ ਇਸ ਦੌੜ 'ਚ ਅਸਲ ਮੁੱਦੇ ਪਿੱਛੇ ਰਹਿ ਗਏ ਜਾਪਦੇ ਨੇ। ਦਿੱਲੀ, ਜੋ ਹਰ ਸਰਦੀਆਂ ਵਿੱਚ ਪ੍ਰਦੂਸ਼ਣ ਕਾਰਨ ਗੈਸ ਚੈਂਬਰ ਵਿੱਚ ਤਬਦੀਲ ਹੋ ਜਾਂਦੀ ਹੈ, ਕੀ ਇਸ ਲਈ ਠੋਸ ਹੱਲ ਦੀ ਲੋੜ ਨਹੀਂ ਹੈ? ਵਰਲਡ ਏਅਰ ਕੁਆਲਿਟੀ ਰਿਪੋਰਟ 2022 ਦੇ ਮੁਤਾਬਕ ਦਿੱਲੀ ਦੁਨੀਆ ਦੇ ਸਭ ਤੋਂ ਪ੍ਰਦੂਸ਼ਿਤ ਸ਼ਹਿਰਾਂ ਵਿੱਚੋਂ ਇੱਕ ਹੈ। ਯਮੁਨਾ, ਜੋ ਕਦੇ ਦਿੱਲੀ ਦੇ ਲੋਕਾਂ ਦੀ ਜੀਵਨ ਰੇਖਾ ਸੀ, ਅੱਜ ਉਸ ਵਿੱਚ ਜ਼ਹਿਰੀਲੇ ਝੱਗ ਉੱਡ ਰਹੇ ਨੇ। ਹੁਣ ਤੁਹਾਨੂੰ ਅੰਕੜਿਆਂ ਤੇ ਨਜ਼ਰ ਮਰਵਾ ਕੇ ਇਸ ਦੀ ਸੱਚਾਈ ਬਾਰੇ ਵੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਦਿੱਲੀ ਵਿੱਚ ਪ੍ਰਦੂਸ਼ਣ ਦਾ ਪੱਧਰ 2023 ਵਿੱਚ System of Air Quality and Weather Forecasting and Research ਦੇ ਅੰਕੜਿਆਂ ਮੁਤਾਬਕ ਦਿੱਲੀ ਦਾ AQI ਕਈ ਵਾਰ ਖਤਰਨਾਕ ਪੱਧਰ ਨੂੰ ਪਾਰ ਕਰ ਚੁੱਕਿਆ ਹੈ। ਦੂਜਾ, ਟ੍ਰੈਫਿਕ ਸਮੱਸਿਆ। ਦਿੱਲੀ ਟ੍ਰੈਫਿਕ ਪੁਲਿਸ ਦੇ ਅੰਕੜਿਆਂ ਮੁਤਾਬਕ ਰਾਜਧਾਨੀ 'ਚ ਹਰ ਰੋਜ਼ ਔਸਤਨ 3 ਲੱਖ ਵਾਹਨ ਕਈ ਕਈ ਘੰਟਿਆਂ ਤੱਕ ਟ੍ਰੈਫਿਕ 'ਚ ਫਸੇ ਰਹਿੰਦੇ ਨੇ। ਯਮੁਨਾ ਦਾ ਪ੍ਰਦੂਸ਼ਣ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਰਿਪੋਰਟ ਮੁਤਾਬਕ ਯਮੁਨਾ ਦਾ 70% ਹਿੱਸਾ ਹੁਣ ਪ੍ਰਦੂਸ਼ਿਤ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਇਹ ਸਮਝਣਾ ਜ਼ਰੂਰੀ ਹੈ ਕਿ ਲੋਕਤੰਤਰ ਵਿੱਚ ਜਨਤਾ ਦਾ ਸਭ ਤੋਂ ਵੱਡਾ ਹਥਿਆਰ ਹੈ। ਇਹ ਸਿਰਫ ਕਿਸੇ ਪਾਰਟੀ ਜਾਂ ਆਗੂ ਨੂੰ ਚੁਣਨ ਦਾ ਸਵਾਲ ਨਹੀਂ ਹੈ, ਸਗੋਂ ਇਹ ਉਸ ਭਵਿੱਖ ਬਾਰੇ ਫੈਸਲਾ ਹੈ ਜਿਸ ਵਿੱਚ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਰਹਿਣਾ ਹੈ। ਮੁਫਤ ਦੀਆਂ ਰਿਉੜੀਆਂ ਵੰਡਣ ਦੇ ਵਾਅਦੇ ਉਦੋਂ ਤੱਕ ਆਕਰਸ਼ਕ ਲੱਗ ਸਕਦੇ ਨੇ ਜਦੋਂ ਅਸਲ ਸਮੱਸਿਆਵਾਂ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਦਿੱਲੀ ਵਾਸੀਆਂ ਨੂੰ ਫੈਸਲਾ ਕਰਨਾ ਹੋਵੇਗਾ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਅਸਲ ਮੁੱਦਿਆਂ ਤੇ ਜਵਾਬਦੇਹ ਤੈਅ ਕਰਨ ਲਈ ਕਰਨਗੇ ਜਾਂ ਇਹਨਾਂ ਵਾਅਦਿਆਂ ਦਾ ਸ਼ਿਕਾਰ ਹੋ ਕੇ ਬੁਨਿਆਦੀ ਸਮੱਸਿਆਵਾਂ ਨੂੰ ਭੁੱਲ ਜਾਣਗੇ। ਚੋਣਾਂ ਆਉਂਦੀਆਂ ਨੇ ਤੇ ਚਲੀਆਂ ਜਾਂਦੀਆਂ ਨੇ, ਪਰ ਇਸ ਦੇ ਨਤੀਜੇ ਲੰਬੇ ਸਮੇਂ ਤੱਕ ਮਹਿਸੂਸ ਕੀਤੇ ਜਾਂਦੇ ਨੇ। ਦਿੱਲੀ ਨੂੰ ਰਿਉੜੀਆਂ ਦੇ ਜਾਲ ਚੋਂ ਕੱਢਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਇਸ ਵਾਰ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚਿਓ, ਤੁਹਾਨੂੰ ਕੀ ਚਾਹੀਦਾ ਹੈ, ਮੁਫਤ ਵਾਅਦਿਆਂ ਦੀ ਪੋਟਲੀ ਜਾਂ ਬਿਹਤਰ, ਸਾਫ਼ ਅਤੇ ਵਿਕਸਤ ਰਾਜਧਾਨੀ। ਦਿੱਲੀ ਦੇ ਲੋਕ ਸਮਝਦਾਰ ਨੇ, ਹੁਣ ਫੈਸਲਾ ਤੁਹਾਡੇ ਹੱਥ ਹੈ। ਇੱਕ ਗੱਲ ਯਾਦ ਜ਼ਰੂਰ ਰੱਖਿਓ, ਤੁਹਾਡੀ ਵੋਟ ਸਿਰਫ ਸਰਕਾਰ ਨਹੀਂ, ਰਾਜਧਾਨੀ ਦਾ ਭਵਿੱਖ ਤੈਅ ਕਰੇਗੀ।